ਵਿਚਾਰ ਅੰਦਰੋਂ ਹੀ ਚੱਲਦੇ ਨੇ, ਫੁਰਨੇ ਅੰਦਰ ਚੱਲਦੇ ਨੇ, ਸੋਚਣੀ ਅੰਦਰ ਚੱਲਦੀ ਏ ਮਨ ਦੇ ਵਿੱਚ। ਅਗਰ ਸੋਚਣੀ ਵੀ ਗਲਤ ਚੱਲ ਰਹੀ ਹੈ ਤੇ ਚਿੰਤਨ ਵੀ ਗਲਤ ਚੱਲ ਰਿਹਾ ਤੇ ਵਿਚਾਰ ਵੀ ਗਲਤ ਚੱਲ ਰਹੇ ਨੇ, ਇਸ ਮਨ ਨੂੰ ਗਲਤ ਖੁਰਾਕ ਮਿਲ ਰਹੀ ਹੈ। ਇਹ ਮਨ ਰੋਗੀ ਹੋ ਜਾਏ, ਭਿਅੰਕਰ ਰੋਗੀ ਹੋਵੇ। ਸਾਰੀ ਦੁਨੀਆ ਦੇ ਹੁਣ ਐਸਾ ਆਖਿਆ ਜਾ ਰਿਹਾ ਹੈ, ਸਰੀਰਕ ਰੋਗਾਂ ਦੀ ਬਨਿਸਬਤ ਮਾਨਸਿਕ ਰੋਗ ਜ਼ਿਆਦਾ ਹੈ। ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਰੋਗੀ ਕਹਿੰਦੇ ਹਾਂ, ਉਹ 10% ਸਰੀਰਕ ਰੋਗੀ ਆਉਂਦੇ ਨੇ, ਅੰਨਮਈ ਕੋਸ਼, ਪ੍ਰਾਣਮਈ ਕੋਸ਼, 90% ਤੇ ਮਾਨਸਿਕ ਆਉਂਦੇ ਨੇ। ਮਾਨਸਿਕ ਰੋਗੀ, ਮਨ ਰੋਗੀ ਹੈ, ਸੋਚਦੇ ਗਲਤ ਨੇ, ਵਿਚਾਰਾਂ ਗਲਤ ਚੱਲਦੀਆਂ ਨੇ, ਚਿੰਤਨ ਗਲਤ ਹੈ, ਬੁਰਾ ਸੋਚ ਰਹੇ ਨੇ ਕਿਸੇ ਪੜੋਸੀ ਦਾ, ਬੁਰਾ ਸੋਚ ਰਹੇ ਨੇ ਉਸ ਦਾ ਜਿਹਦੇ ਨਾਲ ਵੈਰ ਹੈ, ਬੁਰਾ ਸੋਚ ਰਹੇ ਨੇ ਉਸ ਦਾ ਜਿਹਦੇ ਨਾਲ ਸ਼ਰੀਕਾਚਾਰੀ ਹੈ। ਇਹ ਗੰਦੀ ਫਿਜ਼ਾ, ਇਹ ਪਰੂਥੀ ਗਿਜ਼ਾ ਮਨ ਨੂੰ ਮਿਲ ਰਹੀ ਹੈ। ਇਹ ਮਨ ਤੰਦਰੁਸਤ ਨਹੀਂ ਰਹਿ ਸਕਦਾ। ਇਹ ਕਥਾ, ਇਹ ਕੀਰਤਨ, ਇਹ ਅੰਨਮਈ ਕੋਸ਼ ਲਈ ਨਹੀਂ ਹੈ, ਪ੍ਰਾਣਮਈ ਕੋਸ਼ ਲਈ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਇਹ ਮਨਮਈ ਕੋਸ਼ ਲਈ ਹੈ। ਇਹ ਭੋਜਨ ਮਨ ਨੂੰ ਮਿਲੇ ਤਾਂ ਕਿ ਮਨ ਸਵਸਥ ਰਹੇ, ਵਿਚਾਰ ਠੀਕ ਚੱਲਣ, ਸੋਚਣੀ ਠੀਕ ਚੱਲੇ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ, ਮੇਰਾ ਮਨ ਸਵਸਥ ਹੈ ਅਗਰ ਮੇਰੇ ਅੰਦਰ ਕੋਈ ਵੀ ਗਲਤ ਵਿਚਾਰ ਨਹੀਂ ਚੱਲਦੇ, ਕੋਈ ਵੀ ਗਲਤ ਫੁਰਨੇ ਨਹੀਂ ਚੱਲਦੇ, ਕੋਈ ਵੀ ਗਲਤ ਸੋਚਣੀ ਨਹੀਂ ਚੱਲਦੀ, ਕੋਈ ਵੀ ਗਲਤ ਯਾਦਾਂ ਨਹੀਂ ਚੱਲਦੀਆਂ। ਚੱਲ ਰਹੀਆਂ ਨੇ ਕਿ ਸਹਿਜੇ ਸਹਿਜੇ ਭਿਅੰਕਰ ਮਾਨਸਿਕ ਰੋਗੀ ਹੋ ਜਾਏਗਾ, ਹੋ ਜਾਏਗਾ। ਔਰ ਮਨ ਦੇ ਚ ਰੋਗ ਬਹੁਤ ਹੀ ਇਕੱਠਾ ਹੋ ਗਿਆ, ਬਹੁਤ ਹੀ ਇਕੱਠਾ ਹੋ ਗਿਆ ਤੇ ਮਨ ਨਾ ਚੁੱਕ ਸਕਿਆ ਤਾਂ ਫਿਰ ਇਹ ਤਨ ਨੂੰ ਭੇਜ ਦੇਗਾ। ਫਿਰ ਮਨ ਦੀ ਸਾਰੀ ਹਾਲਤ ਤਨ ਤੇ ਪ੍ਰਗਟ ਹੋਵੇਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਤਨ ਦੇ ਤਲ ਤੇ ਜੋ ਬਹੁਤ ਸਾਰੇ ਰੋਗ ਪ੍ਰਗਟ ਹੁੰਦੇ ਨੇ, ਉਹ ਤਨ ਦੇ ਨਹੀਂ ਨੇ, ਸਰੀਰ ਦੇ ਨਹੀਂ ਨੇ, ਪ੍ਰਾਣਮਈ ਕੋਸ਼ ਦੇ ਵੀ ਨਹੀਂ ਨੇ, ਉਹ ਤੀਜੇ ਸਰੀਰ ਦੇ ਰੋਗ ਨੇ, ਮਨਮਈ ਕੋਸ਼ ਦੇ।
ਪੁਰਦਾਰ ਵਿਚਾਰ ਮੁਰਾਰ ਰਮੋ ਰਮ ਮਨ ਮੋਹਨ ਨਾਮ ਜਪੀਨੈ। ਤੂੰ ਆਪਣੇ ਮਨ ਵਿੱਚ ਧਾਰਨ ਕਰ ਕੀ ਵਿਚਾਰ, ਕਿਹਦੇ? ਮਨਮੋਹਨ ਦੇ, ਪਰਮਾਤਮਾ ਦੇ। ਉਹਦੇ ਵਿਚਾਰ ਅੰਦਰ ਚਲਾ, ਉਹਦੇ ਵਿਚਾਰਾਂ ਨੂੰ ਸੁਣ, ਉਹਦੇ ਵਿਚਾਰਾਂ ਨੂੰ ਪੜ੍ਹ, ਤਾਂ ਕਿ ਤੇਰੇ ਵਿਚਾਰਾਂ ਦੇ ਵਿੱਚ ਮਨਮੋਹਨ ਚਲੇ, ਤੇਰੇ ਸੋਚਣੀ ਦੇ ਵਿੱਚ ਮਨਮੋਹਨ ਚਲੇ, ਤੇਰੇ ਚਿੰਤਨ ਦੇ ਵਿੱਚ ਮਨਮੋਹਨ ਚਲੇ। ਇਹਦੇ ਨਾਲ ਮਨ ਸਵਸਥ ਹੋ ਜਾਏਗਾ, ਮਨ ਨਿਰਮਲ ਹੋ ਜਾਏਗਾ, ਮਨ ਸ਼ੁੱਧ ਹੋ ਜਾਏਗਾ, ਮਨ ਅਰੋਗ ਹੋ ਜਾਏਗਾ। ਹੁਣ ਮੈਂ ਫਿਰ ਦੁਹਰਾਵਾਂ, ਦੁਨੀਆ ਵਿੱਚ ਜਿਤਨਾ ਫਿਕਰ ਕੀਤਾ ਗਿਆ ਤਨ ਦੇ ਰੋਗ ਦਾ, ਇਤਨੇ ਮਨ ਦਾ ਰੋਗ ਦਾ ਫਿਕਰ ਹੀ ਨਹੀਂ ਕੀਤਾ ਗਿਆ। ਪ੍ਰਾਚੀਨ ਜ਼ਮਾਨੇ 'ਚ ਜੋ ਤਨ ਦਾ ਇਲਾਜ ਕਰਦੇ ਸਨ, ਨਾਲੇ ਨਾਲੇ ਮਨ ਦਾ ਇਲਾਜ ਕਰਦੇ ਸਨ। ਮੈਂ ਕੱਲ ਅਰਜ਼ ਕੀਤੀ, ਸੰਤ ਜਨ ਕਰਦੇ ਸਨ। ਇਲਾਜ ਦਾ ਧੰਦਾ ਸੰਤਾਂ ਕੋਲ ਸੀ, ਉਹ ਕਰਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਬਹੁਤ ਸਾਰੇ ਰੋਗ ਮਾਨਸਿਕ ਨੇ, ਸਰੀਰਕ ਨਹੀਂ, ਸਰੀਰ ਦੇ ਰੋਗ ਨਹੀਂ। ਹਰ ਸਕੂਲ ਦੇ ਵਿੱਚ ਸੰਸਾਰੀ ਵਿੱਦਿਆ ਦੇ ਨਾਲ ਨਾਲ ਮਨ ਨੂੰ ਸ਼ੁੱਧ ਕਰਨ ਦੀ ਵਿੱਦਿਆ ਹੋਵੇ। ਹਰ ਵਿਦਿਆਲੇ 'ਚ, ਹਰ ਵਿਸ਼ਵ ਵਿਦਿਆਲੇ 'ਚ, ਗੁਸਤਾਖੀ ਮਾਫ ਕਹਿਣ ਦੇਣਾ, ਇਹ ਸਕੂਲ ਤੋਂ, ਕਾਲਜ ਤੋਂ, ਯੂਨੀਵਰਸਿਟੀ ਤੋਂ ਭਿਅੰਕਰ ਮਾਨਸਿਕ ਰੋਗੀ ਨਿਕਲ ਰਹੇ ਨੇ। ਭਿਅੰਕਰ ਮਾਨਸਿਕ ਰੋਗੀ, ਇੰਨਾ ਮੈਂ ਸਭ ਰੋਗੀ ਨਿਕਲ ਰਹੇ ਨੇ, ਉਪੱਦਰ ਕਰਨਗੇ, ਅਨਰਥ ਕਰਨਗੇ। ਕੋਈ ਇਹਨਾਂ ਦੇ ਰਾਹੀਂ ਉਸਾਰੂ ਕੰਮ ਹੋ ਰਿਹਾ ਹੋਵੇ ਸੰਸਾਰ ਦੇ ਚ, ਐਸਾ ਨਹੀਂ ਦੇਖਣ ਦੇ ਚ ਆਇਆ। ਤਬਾਹੀਆਂ ਤੇ ਬਰਬਾਦੀਆਂ, ਭਿਅੰਕਰ ਬਰਬਾਦੀਆਂ ਇਹਨਾਂ ਲੋਕਾਂ ਦੇ ਰਾਹੀਂ ਹੋ ਰਹੀਆਂ ਨੇ। ਬਹੁਤ ਪੜ੍ਹਾ ਲਿਖਾ ਮਨੁੱਖ ਸੀ ਹਿਟਲਰ, 2.5 ਕਰੋੜ ਬੰਦੇ ਮਾਰੇ ਸੀ। ਚੰਗਾ ਪੜ੍ਹਾ ਲਿਖਿਆ ਸੀ ਇਰਾਕ ਦਾ ਡਿਕਟੇਟਰ ਮੌਸੇ ਤੁੰਗ ਚਾਈਨਾ, ਜਿਨ੍ਹਾਂ ਨੇ 5-6 ਸਾਲ ਪਹਿਲੇ ਇੰਡੀਅਨ ਏਅਰਲਾਈਨ ਦਾ ਜਹਾਜ਼ ਹਾਈਜੈਕ ਕੀਤਾ। ਪੰਜੇ ਦੇ ਪੰਜੇ ਚੰਗੇ ਪੜ੍ਹੇ ਲਿਖੇ ਸਨ, ਗ੍ਰੈਜੂਏਟ ਸਨ। ਉਹਨਾਂ 'ਚ ਇੱਕ ਤੇ ਇੰਜੀਨੀਅਰ ਸੀ।
ਭਿਅੰਕਰ ਮਾਨਸਿਕ ਰੋਗੀ ਪੈਦਾ ਹੋ ਰਹੇ ਨੇ ਸਕੂਲਾਂ ਤੋਂ, ਕਾਲਜਾਂ ਤੋਂ ਔਰ ਵਿਦਿਆਲਿਆਂ ਤੋਂ। ਭਿਅੰਕਰ ਮਾਨਸਿਕ ਰੋਗੀ। ਮੈਨੂੰ ਪੰਜਾਬੀ ਯੂਨੀਵਰਸਿਟੀ ਤੋਂ ਇੱਕ ਬੱਚੀ ਦੀ ਚਿੱਠੀ ਆਈ। ਉਸਦੇ ਨਾਮ ਤੋਂ ਮੈਂ ਅੰਦਾਜ਼ਾ ਲਾਇਆ ਹਿੰਦੂ ਘਰਾਣੇ ਦੀ ਹੈ, ਸਨਾਤਨ ਮਤ ਨੂੰ ਮੰਨਣ ਵਾਲੀ ਹੈ। ਕਹਿਣ ਲੱਗੀ, ਮੈਂ ਕੋਈ 2-3 ਮਹੀਨਿਆਂ ਤੋਂ ਟੀਵੀ ਤੇ ਕਥਾ ਸੁਣ ਰਹੀ ਹਾਂ ਤੁਹਾਡੀ, ਇਤਨਾ ਪ੍ਰਭਾਵਿਤ ਮੇਰਾ ਮਨ ਹੋਇਆ, ਜੀ ਕਰਦਾ ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬੱਚੀ ਬਣ ਜਾਵਾਂ। ਪਰ ਕਹਿਣ ਲੱਗੀ, ਇੱਥੇ ਯੂਨੀਵਰਸਿਟੀ ਦੇ ਵਿੱਚ ਸਿੱਖ ਮੁੰਡਿਆਂ ਨੂੰ ਵੇਖ ਕੇ ਮੇਰੇ ਮਨ 'ਚ ਘਿਰਣਾ ਪੈਦਾ ਹੋ ਜਾਂਦੀ ਹੈ ਸਿੱਖ ਧਰਮ ਵਾਸਤੇ। ਇਹ ਉਹਦੇ ਲਫ਼ਜ਼ ਸਨ ਜੋ ਉਸਨੇ ਲਿਖੇ ਮੈਨੂੰ। ਕਹਿੰਦੇ ਮੈਂ ਦੁਬਿਧਾ 'ਚ ਪਈ ਹੋਈ ਹਾਂ, ਗੁਰਬਾਣੀ ਸੁਣ ਕੇ ਜੀ ਕਰਦਾ ਮੈਂ ਗੁਰੂ ਨਾਨਕ ਦੀ ਬੱਚੀ ਬਣ ਜਾਵਾਂ, ਕਲਗੀਧਰ ਦੀ ਬੱਚੀ ਬਣ ਜਾਵਾਂ। ਜਿਹੜੇ ਆਲਰੇਡੀ ਬਣੇ ਹੋਏ ਨੇ ਉਹਨਾਂ ਦੀ ਜੀਵਨ ਸ਼ੈਲੀ ਦੇਖ ਕੇ ਨਫ਼ਰਤ ਪੈਦਾ ਹੋ ਤੇ ਕੁਛ ਵੀ ਨਹੀਂ। ਇਹ ਤੇ ਦਾੜੀਆਂ ਮੁਨਾਈ ਬੈਠੇ, ਸਿਰ ਰੋਡ ਗੋੜ ਕਰੀ ਬੈਠੇ, ਸਿੱਖ ਘਰਾਣੇ ਦੇ ਬੱਚੇ, ਇਹ ਇਹਨਾਂ ਦੀ ਹਾਲਤ। ਇੱਕ ਹਿੰਦੂ ਬੱਚੀ ਮੈਨੂੰ ਲਿਖਦੀ ਹੈ, ਉਹਦੀ ਲਿਖਣ ਸ਼ੈਲੀ ਤੋਂ ਹੀ ਮੈਂ ਅੰਦਾਜ਼ਾ ਲਾਇਆ ਸਾਹਿਤਿਕ ਰੁਚੀਆਂ ਦੀ ਮਾਲਕ ਹੈ, ਸਿਆਣੀ, ਸੂਝਵਾਨ। ਇਹ ਵਿਸ਼ਵ ਵਿਦਿਆਲੇ, ਇਹ ਕਾਲਜ, ਇਹ ਸਕੂਲ ਭਿਅੰਕਰ ਮਾਨਸਿਕ ਰੋਗੀਆਂ ਨੂੰ ਜਨਮ ਦੇ ਰਹੇ ਨੇ। ਮੈਂ ਹਿੰਮਤ ਨਾਲ ਇਤਨੀ ਗੱਲ ਤੇ ਕਹਿ ਰਿਹਾ, ਪਤਾ ਨਹੀਂ ਇਹ ਅਧਿਆਪਕ ਪ੍ਰੋਫੈਸਰ ਖਾਮਾ ਖਾ ਕਿਧਰੇ ਮੇਰੀ ਜਾਨ ਨਾ ਖਾਣ ਲੱਗ ਪਏ। ਉਂਝ ਵੀ ਕੁਝ ਸਮੇਂ ਤੋਂ ਜਿਹੜੇ ਇਹਨਾਂ ਦੇ ਵਿਚਾਰ ਪੜ੍ਹਨ ਨੂੰ ਮਿਲਦੇ ਨੇ, ਸਭ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ, ਇਹ ਫਲਾਣੀ ਬਾਣੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਹੈ, ਇਹ ਵੀ ਨਹੀਂ ਪੜ੍ਹਨੀ ਚਾਹੀਦੀ, ਉਹ ਵੀ ਨਹੀਂ, ਇਹਦੀ ਲੋੜ ਨਹੀਂ, ਇਹਦੀ ਕੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸਾਹਿਬ ਦੇ ਸਵੇਰੇ ਜੋ ਅੰਮ੍ਰਿਤ ਵੇਲੇ ਪ੍ਰਕਾਸ਼ ਆਉਂਦਾ, ਇਹਦੇ ਉੱਤੇ ਵੀ ਕਿੰਤੂ ਪਰੰਤੂ ਲਿਖਿਆ ਹੋਇਆ। ਬਸ ਇਹਨਾਂ ਪ੍ਰੋਫੈਸਰਾਂ ਦਾ ਇੰਨਾ ਹੀ ਕੰਮ ਹੈ, ਪੜ੍ਹੇ ਲਿਖੇ ਬੜੇ ਸੂਝਵਾਨ, ਇਹਨਾਂ ਦਾ ਵਸ ਚੱਲੇ ਸਾਰੀ ਦੁਨੀਆ ਨੂੰ ਨਾਸਤਿਕ ਬਣਾ ਕੇ ਰੱਖਦਾ। ਖੈਰ ਆ ਗਈ ਹੈ ਇਤਨੀ ਗੱਲ, ਕਿਧਰੇ ਮੇਲੇ ਤੇ ਵਿਚਾਰ ਵਟਾਂਦਰਾ ਕਰ ਲਿਆ। ਭਿਅੰਕਰ ਰੋਗੀ ਪੈਦਾ ਹੋ ਰਹੇ ਨੇ ਸਕੂਲ ਤੋਂ, ਕਾਲਜਾਂ ਤੋਂ, ਵਿਸ਼ਵ ਵਿਦਿਆਲਿਆਂ ਤੋਂ। ਮਨ ਦੀ ਫਿਕਰ ਹੀ ਨਹੀਂ ਕੀਤੀ ਜਾ ਰਹੀ।
ਮੈਂ ਇੱਕ ਧਾਰਮਿਕ ਵਿਦਿਆਲਾ, ਖੈਰ ਹੁਣ ਤੇ ਉਹ ਬੰਦ ਹੋ ਗਿਆ, ਉਹਦੇ 'ਚ ਜਿਹੜੇ ਅਧਿਆਪਕ ਸਨ ਜਿਨ੍ਹਾਂ ਨੇ ਧਰਮ ਦੀ ਵਿੱਦਿਆ ਪੜ੍ਹਾਉਣੀ ਸੀ, ਗੁਰਮਤਿ ਪੜ੍ਹਾਉਣੀ ਸੀ, ਗੁਰਮਤਿ ਪੜ੍ਹਾਉਣ ਵਾਲੇ ਆਪ ਅੰਮ੍ਰਿਤਧਾਰੀ ਨਹੀਂ ਸਨ, ਗੁਰਮਤਿ ਪੜ੍ਹਾਉਣ ਵਾਲੇ ਆਪ ਕੇਸਾਧਾਰੀ ਨਹੀਂ ਸਨ, ਗੁਰਮਤਿ ਪੜ੍ਹਾਉਣ ਵਾਲੇ ਆਪ 10 ਵਜੇ ਉੱਠਦੇ ਸਨ। ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ। ਅੰਮ੍ਰਿਤ ਵੇਲੇ ਦੀ ਮਹਿਮਾ ਦੱਸਣ ਵਾਸਤੇ ਕਲਾਸ ਵਿੱਚ ਆ ਜਾਂਦੇ ਸਨ, ਉਂਝ ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਨਹੀਂ। ਇਹਨਾਂ ਅਧਿਆਪਕਾਂ ਦੇ ਰਾਹੀਂ ਕਿਆ ਧਰਮ ਵੱਧ ਸਕਦਾ ਸੀ? ਬੱਚਿਆਂ ਦੇ ਦਿਲ ਦਿਮਾਗ ਵਿੱਚ ਬੈਠ ਸਕਦਾ ਸੀ? ਖੈਰ, ਇਹ ਤੇ ਨੇ ਵਿਚਕਾਰ ਗੱਲ ਆ ਗਈ। ਮਨ ਨੂੰ ਖੁਰਾਕ ਚੰਗੀ ਨਹੀਂ ਮਿਲ ਰਹੀ, ਪਰਿਵਾਰ ਤੋਂ ਵੀ ਚੰਗੀ ਨਹੀਂ ਮਿਲ ਰਹੀ, ਨਾ ਮਾਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ, ਨਾ ਪਿਓ ਤੋਂ, ਨਾ ਪੜੋਸੀਆਂ ਤੋਂ ਚੰਗੀ ਖੁਰਾਕ ਮਿਲ ਰਹੀ ਹੈ, ਨਾ ਸਮਾਜ ਤੋਂ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗਰਭ ਕਾਲ ਦੇ ਵਿੱਚ ਬੱਚਾ ਹੈ, ਉਹ ਸਮਾਜ ਦਾ ਹਿੱਸਾ ਨਹੀਂ ਹੈ, ਜਾਂ ਇੰਜ ਕਹਿ ਲਓ ਉਹਦਾ ਮਨ ਸਮਾਧੀ ਨਹੀਂ ਹੈ, ਖਿੰਡਾਓ ਨਹੀਂ ਹੈ, ਟਿਕਿਆ ਹੋਇਆ ਹੈ। ਜੋ ਕਬੀਰ ਕਹਿੰਦੇ ਨੇ, ਮੂੰਦ ਲਿਏ ਦਰਵਾਜ਼ੇ, ਬਾਜੀ ਅਲੇ ਅਨਹਦ ਬਾਜੇ, ਮੈਂ ਇੰਦਰੀਆਂ ਦੇ ਦੁਆਰ ਬੰਦ ਕਰ ਲਏ ਨੇ। ਅੱਖਾਂ, ਕੰਨ, ਜ਼ਬਾਨ, ਕਿਆ ਕੰਨਾਂ 'ਚ ਰੋਈ ਪਾ ਲਈਏ, ਅੱਖਾਂ ਤੇ ਪੱਟੀ ਬੰਨ ਲਈਏ? ਨਹੀਂ। ਕਹਿੰਦੇ ਨੇ ਇਹਨਾਂ ਨੂੰ ਮੈਂ ਹੁਣ ਸੰਜਮੀ ਬਣਾ ਦਿੱਤਾ ਹੈ। ਇਹ ਗਲਤ ਵੇਖਦੇ ਨਹੀਂ, ਗਲਤ ਸੁਣਦੇ ਨਹੀਂ, ਗਲਤ ਬੋਲਦੇ ਨਹੀਂ, ਗਲਤ ਸਪਰਸ਼ ਨਹੀਂ ਕਰਦੇ। ਇਹ ਦਰਵਾਜ਼ੇ ਮੈਂ ਬੰਦ ਕਰ ਦਿੱਤੇ। ਪਰ ਇਹ ਦਰਵਾਜ਼ੇ ਗਰਭ ਕਾਲ ਦੇ ਵਿੱਚ ਬੱਚੇ ਦੇ ਬੰਦ ਹੀ ਨੇ, ਪ੍ਰਾਕਿਰਤਿਕ ਰੂਪ ਦੇ ਵਿੱਚ ਬੰਦ ਨੇ, ਰੱਬੋਂ ਹੀ ਬੰਦ ਨੇ। ਇਹ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ, ਇਸ ਬੱਚੇ ਦੀ ਕੋਈ ਜ਼ਾਤ ਪਾਤ ਨਹੀਂ ਹੈ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਗੁਰੂ ਅਮਰਦਾਸ ਜੀ। ਇਸ ਗਰਭ ਕਾਲ ਵਿੱਚ ਨਾ ਕੋਈ ਕੁਲ, ਨਾ ਕੋਈ ਜ਼ਾਤ, ਨਾ ਕੋਈ ਮਜ਼ਹਬ ਇਸ ਸਮਾਜ ਦਾ ਹਿੱਸਾ ਨਹੀਂ ਹੈ। ਇੱਕ ਗਰਭ ਕਾਲ ਦਾ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ। ਫਿਰ ਇੱਕ ਲਾਸ਼ ਘਰ ਦੇ ਵਿੱਚ ਪਈ ਹੈ, ਮਰ ਗਿਆ, ਹੁਣ ਇਹ ਵੀ ਸਮਾਜ ਦਾ ਹਿੱਸਾ ਨਹੀਂ ਰਿਹਾ। ਅਗਰ ਸਮਾਜ ਦਾ ਹਿੱਸਾ ਹੈ, ਤੈਨੂੰ ਚੁੱਕ ਕੇ ਜਲਾਉਣ ਦੀ ਕੀ ਲੋੜ ਹੈ? ਇਹ ਸਮਾਜ ਦਾ ਹਿੱਸਾ ਨਹੀਂ ਹੈ, ਇਹ ਸਮਾਜ ਤੋਂ ਨਿਕਲ ਗਿਆ। ਨਾ ਹੁਣ ਇਸ ਦੀ ਕੋਈ ਜ਼ਾਤ, ਨਾ ਪਾਤ, ਨਾ ਮਜ਼ਹਬ, ਸਭ ਕੁਝ ਤੋਂ ਨਿਕਲ ਗਿਆ। ਇੱਕ ਗਰਭ ਕਾਲ ਦਾ ਬੱਚਾ ਸਮਾਜ ਦਾ ਹਿੱਸਾ ਨਹੀਂ ਹੈ। ਇੱਕ ਮੁਰਦਾ ਲਾਸ਼ ਸਮਾਜ ਦਾ ਹਿੱਸਾ ਨਹੀਂ ਹੈ। ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ। ਸਮਾਜ ਗਲਤ ਤਾਂ ਇਹ ਗਲਤ ਹੋ ਜਾਂਦਾ ਹੈ।
ਪ੍ਰੇਰਨਾ ਸਮਾਜ ਤੋਂ ਗਲਤ ਮਿਲ ਰਹੀ ਹੈ ਤਾਂ ਗਲਤ ਹੋ ਜਾਂਦਾ ਹੈ। ਮਾਂ ਬਾਪ ਗਲਤ ਨੇ, ਭੈਣ ਭਰਾ ਗਲਤ ਨੇ, ਸਾਰਾ ਪਰਿਵਾਰ ਗਲਤ ਹੈ, ਸਮਾਜ ਗਲਤ ਹੈ, ਤੇ ਬੱਚਾ ਗਲਤ ਹੋ ਜਾਂਦਾ ਹੈ। ਕਿ ਜੀਵਦਾ ਜਾਗਦਾ ਮਨੁੱਖ ਸਮਾਜ ਦਾ ਹਿੱਸਾ ਹੈ, ਤੇ ਜੀਵਦਾ ਜਾਗਦਾ ਮਨੁੱਖ ਆਪਣੇ ਤੋਂ ਜੋ ਅੱਗੇ ਹੈ ਉਸ ਦੀ ਨਕਲ ਕਰਦਾ ਹੈ। ਤਾਂ ਆਪਣੇ ਤੋਂ ਅੱਗੇ ਪ੍ਰਭੁਤਾ ਦੇ ਰਾਜਨੀਤਿਕ ਅੱਗੇ ਨੇ, ਅਗਰ ਇਹ ਭ੍ਰਸ਼ਟ ਨੇ ਤਾਂ ਸਮਝ ਲਓ ਸਾਰਾ ਸਮਾਜ ਭ੍ਰਸ਼ਟ ਹੋਵੇਗਾ, ਹੋਵੇਗਾ, ਹੋਵੇਗਾ। ਇਹ ਬੇਈਮਾਨ ਨੇ, ਸਾਰਾ ਦੇਸ਼ ਬੇਈਮਾਨ ਹੋਵੇਗਾ, ਹੋਵੇਗਾ। ਇਹ ਨਾਸਤਿਕ ਨੇ, ਇਹ ਸਾਰਾ ਦੇਸ਼ ਨਾਸਤਿਕ ਹੋਵੇਗਾ, ਹੋਵੇਗਾ। ਯਥਾ ਰਾਜਾ ਤਥਾ ਪਰਜਾ। ਆਪਣੇ ਤੋਂ ਅੱਗੇ ਜੋ ਧਨ ਦੇ ਚ ਹੈ, ਫਿਰ ਮਨੁੱਖ ਉਸ ਦੀ ਨਕਲ ਕਰਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਪਾਪਾਂ ਬਾਝੋਂ ਹੋਵੇ ਨਾਈ, ਮੋਇਆਂ ਸਾਥ ਨਾ ਜਾਏ। ਦਸਾਂ ਨਵਾਂ ਦੀ ਕਿਰਤ ਨਾਲ ਤੇ ਰੋਟੀ ਚਲੇਗੀ, ਕੁੱਲੀ ਬਣ ਜਾਏਗੀ, ਜੂਲੀ ਬਣ ਜਾਏਗੀ। ਲੰਬੇ ਚੌੜੇ ਪਸਾਰੇ ਪਾਪਾਂ ਬਾਝੋਂ ਹੋਵੇ ਨਾਈ, ਗੁਰੂ ਨਾਨਕ, ਮੋਇਆਂ ਸਾਥ ਨਾ ਜਾਏ। ਤੇ ਹੁਣ ਪਾਪੀਆਂ ਦੀ ਨਕਲ ਚਲੇਗੀ। ਇੰਜ ਕਹਿ ਲਓ 99% ਚੋਟੀ ਦੇ ਧਨਵਾਨ ਆਪਣੇ ਮਹਿਲ ਪਾਪ ਕਰਕੇ ਉਸਾਰਦੇ। ਤੇ ਹੁਣ ਇਹਨਾਂ ਨੂੰ ਆਦਰਸ਼ ਬਣਾਉਣਾ ਹੈ, ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੈ। ਇਸ ਸਮਾਜ ਨੂੰ ਪਾਪ ਤੋਂ ਰਹਿਤ ਕਿਵੇਂ ਬਣਾਓਗੇ? ਇਹ ਦੇਸ਼ ਪਾਪ ਤੋਂ ਰਹਿਤ ਕਿਵੇਂ ਹੋਵੇਗਾ? ਕਿਸ ਤਰ੍ਹਾਂ ਹੋਵੇਗਾ? ਜੋ ਗਿਆਨ ਦੇ ਅੱਗੇ ਹੈ, ਬਹੁਤ ਪੜ੍ਹਾ ਲਿਖਾ ਹੈ, ਬਹੁਤ ਪੜ੍ਹਾ ਲਿਖਾ ਹੈ, ਫਿਰ ਉਸ ਦੀ ਨਕਲ ਚੱਲਦੀ ਹੈ। ਤੇ ਜਿਤਨਾ ਪੜ੍ਹਾ ਲਿਖਾ ਹੈ ਉਤਨਾ ਹੀ ਹੰਕਾਰੀ ਹੈ, ਜਿਤਨਾ ਪੜ੍ਹਾ ਲਿਖਾ ਹੈ ਉਤਨਾ ਹੀ ਈਸ਼ਵਰ ਤੋਂ ਇਨਕਾਰੀ ਹੈ, ਤੇ ਉਸ ਦੀ ਨਕਲ ਚੱਲੇਗੀ। ਮਨੁੱਖ ਦੇ ਜੀਵਨ ਦੀ ਸ਼ੈਲੀ ਅਗਰ ਗਲਤ ਹੈ ਤਾਂ ਕਹਿਣਾ ਪਏਗਾ ਸਮਾਜ ਗਲਤ ਹੈ। ਸਮਾਜ ਗਲਤ ਹੈ। ਸਮਾਜ ਦਾ ਹਿੱਸਾ ਬੱਚਾ ਨਹੀਂ ਹੈ, ਬਿਲਕੁਲ ਠੀਕ ਹੈ, ਗਰਭਕਾਲ ਵਿੱਚ ਬ੍ਰਹਮ ਗਿਆਨੀ ਜੈਸਾ ਹੈ, ਮਨ ਟਿਕਿਆ ਹੈ।
ਸਮਾਜ ਦਾ ਮੁਰਦਾ ਵੀ ਨਹੀਂ ਰਿਹਾ। ਹੁਣ ਇਹ ਵੀ ਠੀਕ ਹੈ, ਹੁਣ ਇਹ ਵੀ ਠੀਕ ਹੈ। ਜੀਵਦਾ ਜਾਗਦਾ ਮਨੁੱਖ ਠੀਕ ਨਹੀਂ ਹੈ, ਇੰਨੀ ਅਰਜ਼ ਮੈਂ ਕਰਦਾ। ਗਰਭ ਕਾਲ ਦਾ ਬੱਚਾ ਬ੍ਰਹਮ ਗਿਆਨੀ ਹੈ, ਠੀਕ ਹੈ, ਇਹ ਮੁਰਦਾ ਵੀ ਠੀਕ ਹੈ। ਹੁਣ ਇਸ ਤੋਂ ਕੋਈ ਖਤਰਾ ਨਹੀਂ, ਨਾ ਇਸਨੇ ਕਿਸੇ ਦੀ ਚੋਰੀ ਕਰਨੀ ਹੈ, ਨਾ ਇਸਨੇ ਬੇਈਮਾਨੀ ਕਰਨੀ ਹੈ, ਨਾ ਇਹਨੇ ਛਲ ਕਰਨਾ ਹੈ, ਨਾ ਇਹਨੇ ਕਪਟ ਕਰਨਾ ਹੈ, ਨਾ ਇਸਨੇ ਕਿਸੇ ਨੂੰ ਧੋਖਾ ਦੇਣਾ ਹੈ। ਇਸ ਤੋਂ ਕੋਈ ਖਤਰਾ ਨਹੀਂ, ਇਸ ਲਾਸ਼ ਤੋਂ ਕੋਈ ਖਤਰਾ ਨਹੀਂ, ਇਸ ਮੁਰਦੇ ਤੋਂ ਕੋਈ ਖਤਰਾ, ਔਰ ਇਹ ਜਿਹੜਾ ਗਰਭ ਕਾਲ ਦਾ ਬੱਚਾ ਇਸ ਤੋਂ ਵੀ ਕੋਈ ਖਤਰਾ ਨਹੀਂ। ਖਤਰਾ ਉਦੋਂ ਪੈਦਾ ਹੋਵੇਗਾ ਜਦ ਇਹ ਸਮਾਜ ਦਾ ਹਿੱਸਾ ਬਣੇਗਾ। ਹੋ ਸਕਦਾ ਐਸਾ ਭਿਅੰਕਰ ਬਣੇ ਕਿ ਮਾਂ ਵੀ ਆਖ ਦੇਵੇ ਇਹ ਨਾ ਹੀ ਜੰਮਦਾ ਤੇ ਚੰਗਾ ਸੀ। ਹੋ ਸਕਦਾ। ਮੈਂ ਬਥੇਰਿਆਂ ਤੋਂ ਸੁਣਿਆ, ਕਈ ਮਾਂ ਬਾਪ ਤੋਂ ਸੁਣਿਆ, ਇਹ ਨਾ ਹੀ ਆਉਂਦਾ ਤੇ ਠੀਕ ਸੀ। ਐਨਾ ਕਲੇਸ਼, ਘਰ ਨੂੰ ਦੋਜ਼ਖ ਬਣਾਇਆ, ਘਰ ਨੂੰ ਨਰਕ ਬਣਾਇਆ, ਇਹ ਤੇ ਨਾ ਹੀ ਆਉਂਦਾ। ਇੱਕ ਨਹੀਂ, ਮੈਂ ਸੈਂਕੜਿਆਂ ਕੋਲ ਸੁਣਿਆ, ਸੈਂਕੜਿਆਂ ਮਾਵਾਂ ਕੋਲ, ਸੈਂਕੜੇ ਪਿਤਾਵਾਂ ਕੋਲ। ਸਮਾਜ ਦਾ ਹਿੱਸਾ ਹੈ। ਪਰ ਹੁਣ ਕੌਣ ਮਾਂ ਨੂੰ ਦੱਸੇ ਜੇ ਇਤਨਾ ਦੁਸ਼ਟ ਹੈ ਤਾਂ ਫਿਰ ਤੂੰ ਵੀ ਕੋਈ ਸੱਜਣ ਨਹੀਂ ਹੈ।